ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ ਸਕੂਟਰੀ ਤੋਂ। ਸਕੂਟਰੀ ਚਲਾਉਣ ਲੱਗੀ ਹਾਂ ਮੈਂ ਤੇ ਟਾਈਮ ਹੋ ਗਿਆ ਸ਼ਾਮ ਦੇ ਜੀ ਤਿੰਨ ਦਾ। ਤੇ ਜਸ਼ਨ ਆਪਣਾ ਹੁਣੀ ਆਇਆ ਸਕੂਲੋਂ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਅੱਜ ਪਹਿਲੀ ਵਾਰ ਚਲਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਵੀ ਇਹ ਥੋੜੀ ਜਿਹੀ ਨਾ ਰੇਸ ਮਾੜੀ ਜਿਹੀ ਕਰਦੇ ਆ ਜਦੋਂ ਉਹਦੀ ਬਾਹਲਾ ਭੱਜਦੀ ਹੈ। ਤੇ ਹੁਣ ਦੇਖਦੇ ਆ ਵੀ ਮੈਂ ਚਲਾ ਪਾਉਣੀ ਹੈ ਕਿ ਨਹੀਂ।
ਸਾਈਡ ਤੋਂ ਲਿਆਈ ਨਹੀਂ ਆ ਰੇਤਾ ਹੀ ਵਾਲਾ। ਫਿਰ ਕੀ ਹੈ, ਕੀ ਹੋ ਗਿਆ ਸੀ?
ਡਰ ਜਿਹਾ ਲੱਗਦਾ, ਪਤਾ ਨਹੀਂ ਕਾਹਤੋਂ ਡਰ ਲੱਗਦਾ।
ਲਿਆ ਹੌਲੀ ਹੌਲੀ।
ਇੰਨੀ ਕਾਹਤੋਂ ਭੱਜਦੀ ਹੈ?
ਆਏ ਨਾ ਕਰ, ਹਾਂ, ਪੈਰ ਥੱਲੇ ਲਾ ਲੈ।
ਪਰੇ।
ਕੀ? ਹੂੰ
ਰੇਸ ਵਾਲੀ ਹੁੰਦੀ ਹੈ, ਮਾੜਾ ਜਿਹਾ ਹੱਥ ਹੱਥ ਲਾਉਣੇ ਆ ਤਾਂ ਭੱਜ ਲੈਂਦੀ ਹੈ।
ਹੌਲੀ ਹੌਲੀ ਹੱਥ ਟਿਕੂਗਾ, ਨਵੀਂ ਆ, ਰੇਸ਼ ਟਾਇਟ ਹੈ ਕਿ ਨਹੀਂ।
ਹਾਂ ਹੀ ਹੈ।
ਹੌਲੀ ਹੌਲੀ ਸਹੀ ਹੋ ਜੂਗਾ ਮੁੱਠਾ ਜਿਹਾ, ਫਿਰ ਮਾੜੇ ਜਿਹੇ ਨਾਲ ਕੰਮ ਕਰਨ ਪਊਗਾ।
ਹਾਂ, ਕਿਰਾ ਤਾਂ ਡਰ ਜਾ ਲੱਗਦਾ।
ਹੂੰ
ਹੋਰ ਕਾਹਦਾ ਆਹ ਕਲੱਚ ਦੱਬ ਲਏ, ਉਹਦੀ ਖੜ ਜਾਂਦੀ ਹੈ।
ਹਾਂ,
ਰੇਸ਼ ਤੋਂ ਹੱਥ ਜਿਹਾ ਢਿੱਲਾ ਕਰ ਲਏ।
ਛੱਡ ਦੇ ਬਸ ਰੇਸ ਨੂੰ ਹੱਥ, ਫਿਰ ਮੁੜ ਕੇ ਆ ਦੋਨੇ ਨੱਪ
ਉਹ ਬਾਹਲਾ ਨਾ ਨੱਪੀ,
ਆ ਨੱਪ।
ਮੂਨਲਾਈਟ ਡੈਸਕ ਹੈ,
ਖੜ ਜੂਗੀ ਉਹਦੇ ਨਾਲ।
ਹੂੰ ਆ
ਪਿੱਛੋਂ ਚੱਕੀ ਜਾਊਗੀ।
ਮਾੜਾ ਮਾੜਾ ਜਿਵੇਂ ਆਹ ਦੇ ਕੱਢ ਐ ਇੰਨਾ ਕੁ ਮਾੜਾ ਮਾੜਾ ਐਂ ਦੇਖ ਲਈ।
ਹੂੰ
ਆਹ ਤਾਂ ਭਲੇ ਪੂਰਾ ਨੱਪ ਲਈ, ਉਹ ਨਾ ਬਾ ਉਹ ਬਸ ਥੋੜਾ ਜਿਹਾ ਦੱਬੇ।
ਹੂੰ ਹਾਂ, ਰੇਸ ਤੋਂ ਹੱਥ ਛੱਡ ਦੇ ਬਸ।
ਹਾਂ, ਉਹਦੇ ਉਹ ਬ੍ਰੇਕ ਦੂਜਾ
ਬਸ ਚਾਬੀ ਨਹੀਂ ਕੱਟਣੀ।
ਹੂੰ, ਠੀਕ। ਚਾਬੀ ਤਾਂ ਹਜੇ ਵੀ ਨਹੀਂ ਕੱਟੀ ਮੈਂ।
ਇਹਦੀ ਲੋੜ ਹੀ ਨਹੀਂ, ਬਾਹਲਾ ਐਂ ਲੱਗੇ ਤਾਂ ਇਹਨੂੰ ਦੱਬ ਲੈ।
ਪਾਰਕਿੰਗ ਪਾਰਕ ਹੁਣ ਚੱਲਦੀ ਨਹੀਂ।
ਚਲਾਈ,
ਹਾਂ ਓਏ, ਪਾਰਕਿੰਗ।
ਇਹਨੂੰ ਦੱਬ ਲੈ, ਰੇਸ਼ ਕੰਮ ਛੱਡ ਜਾਂਦੀ ਹੈ।
ਹਾਂ ਠੀਕ। ਕਿੱਥੇ ਲਾਉਣੀ ਹੈ? ਮੈਂ ਨੀਰਾ ਪਾਉਣੀ ਹੈ।
ਇੱਥੇ ਦੇ ਰਹੇ।
ਮੈਨੂੰ ਲੈ ਜਾਏਗਾ ਚੜਾ ਕੇ?
ਹਾਂ, ਤੜਕੇ ਬਿਠਾਇਆ ਤਾਂ ਸੀਗਾ।
ਚੱਲ ਗਏ ਉਹ ਉੱਥੇ ਮੈਂ
ਕਿੱਥੇ ਆ? ਕੱਲ ਨੂੰ ਐਤਵਾਰ ਵਾਲੇ ਦਿਨ।
ਆ ਆ ਜਾ ਹੁਣ, ਹੈ ਤਾਂ ਤੇਰਾ ਡੈਡੀ ਨੀਰਾ ਹੀ ਵੜਦਾ ਹੈ।
ਹੂੰ
ਹਾਂ ਯਾਰ।
ਚੱਲ।
ਮੈਂ ਬਿਠਾਵਾਂ?
ਹਾਂ।
ਚਲੋ ਫਿਰ।
ਲਓ ਜੀ, ਜੱਸਾ ਚਲਾ ਰਿਹਾ ਸੀ, ਮਾਂ ਪੁੱਤ ਚੱਲੇ ਖੇਤ ਗੇੜੀ ਸ਼ੇਰੀ ਲਾਉਣ। ਇਹ ਤਾਂ ਪੂਰਾ ਹੈਵੀ ਡਰਾਈਵਰ ਹੈ, ਮੈਨੂੰ ਡਰ ਲੱਗਦਾ ਹਜੇ।
ਪਾਪੇ ਉਰੇ ਬੈਠੇ ਕੋਈ ਨਾ। ਲਓ ਜੀ, ਹੁਣ ਤਾਂ ਜਸ਼ਨ ਇਹ ਤਾਂ ਥੋੜਾ ਜਿਹਾ ਹੋਰ ਹੋ ਗਿਆ ਨਾ, ਫਿਰ ਤਾਂ ਇਹਦੇ ਨਾਲ ਬਾਜ਼ਾਰ ਬਜ਼ੂਰ ਕਿਤੇ ਮਰਜ਼ੀ ਜਾ ਸਕਦੇ। ਹਜੇ ਆਏ ਆ ਵੀ ਛੋਟਾ ਜਿਹਾ ਸਾਲ ਸਾਲ ਕੁ ਦਾ ਹੋਰ ਹੋ ਗਿਆ ਫੇਰ ਹਨਾ, ਇਸੇ ਲੈ ਜਾ ਕਰੇਗਾ ਨਾ, ਫਿਰ ਤਾਂ ਆਪਾਂ ਮਾਮੇ ਕੇ ਪਿੰਡ ਵੀ ਵਗ ਜਾ ਕਰਾਂਗੇ ਸਕੂਟਰੀ ਤੇ। ਹੋਰ ਇੱਧਰੋਂ ਮੁੜਿਆ ਆਵਾਂਗੇ ਆਪਣੇ ਘਰੇ। ਲਓ ਜੀ, ਨੀਰਾ ਚਾਰਾ ਦਿੱਤਾ ਆਪਾਂ ਪਾ ਇਹਨਾਂ ਨੂੰ। ਟਾਈਮ ਸਾਢੇ ਤਿੰਨ ਹੋ ਗਏ, ਸਾਢੇ ਤਿੰਨ ਵਾਲੀ ਬੱਸ ਆ ਗਈ ਤੇ ਪਸ਼ੂ ਬੰਨੀ ਜਾਂਦੇ ਜਸ਼ਨ ਦੇ ਡੈਡੀ ਨਵਾਉਣ ਵਾਲੇ ਹੋਏ ਪਏ ਆ ਨਾ। ਐਂ ਕਿ ਕੱਲ ਨੂੰ ਡਿਊਟੀ ਆਊਗੀ, ਨਵਾ ਨਵਾ ਕੇ ਧੁੱਪੇ ਬੰਨ ਦੂੰ ਹਨਾ। ਹੋਰ ਕੇਰਾ ਨਵਾ ਦਈਏ ਵੀ ਸਿਆਲ ਹਜੇ ਤਾਂ ਕਿਹੜਾ ਬਾਹਲਾ ਗੂੜਾ ਸਿਆਲ ਆਇਆ, ਤੇ ਕੱਲ ਨੂੰ ਟੂਟੀ ਆਊਗੀ, ਕੱਲ ਨੂੰ ਨਵਾਉਂਗੀ। ਚੱਲ ਜੀ, ਜਿੰਨੇ ਦਿਨ ਸਿਆਲ ਨਹੀਂ ਆਉਂਦਾ ਹਨਾ ਵੀ ਉਹਨੇ ਚੱਲ ਜਿਹੜੇ ਦੋ ਚਾਰ ਵਾਰੀ ਹੋਰ ਨਵਾਏ ਜਾਣਗੇ। ਤੇ ਇੱਕ ਤਾਂ ਨਾ ਉਹ ਕੱਕੇ ਰੇਤੇ ਤੇ ਬੰਨ੍ਹਦੇ ਆ ਤੇ ਫਿਰ ਪੁੱਛਾਂ ਨਾਲ ਜਦੋਂ ਮਾਰਦੀਆਂ ਉੱਤੇ ਹੀ ਪਾਈ ਜਾਂਦੀਆਂ ਰੇਤਾ ਹਨਾ, ਐਂ ਹੋ ਜਾਂਦਾ। ਕੁਝ ਜਦੋਂ ਹਰਾ ਚਾਰਾ ਪੈਣ ਲੱਗ ਜੇ ਉਦੋਂ ਮੂਦੀਆਂ ਵਾਲਾ ਫੇਰ ਫੇਰ ਵਿੱਚ ਲਿਬੜੇ ਵੀ ਮੂੰਹ 'ਚ ਹੀ ਬੈਠੀ ਜਾਂਦੇ ਪਸ਼ੂ। ਤੇ ਲਓ ਜੀ, ਬਸ ਹੁਣ ਨੀਰਾ ਚਾਰਾ ਪਾ ਕੇ ਸਿੱਟਦੇ ਹਾਂ ਗੋਹਾ, ਫੇਰ ਆਪਾਂ ਗਾਂਹ ਵਾਲੇ ਕੰਮ ਤੇ ਆ ਜਾਂਗੇ, ਦਾਲ ਸਬਜ਼ੀ ਭਾਂਡੇ ਢੀਂਡੇ ਚੱਕਣੇ। ਲਓ ਜੀ, ਜਸ਼ਨ ਆਪਣਾ ਕਰਿਆ ਅੱਜ ਖਰਚਾ। ਇੱਕ ਤਾਂ ਲਿਆਇਆ ਆਹ ਬੂਟ, ਆਹ ਬੂਟ ਦੇਖ ਬਹੁਤ ਵਧੀਆ, ਨਾਲੇ ਹੌਲੇ ਦੇਖ ਕਿੰਨੇ ਆ, ਥੱਲੇ ਆਹ ਤਲਾ ਇਹਦਾ ਰਬੜ ਦਾ।
ਮੈਂ ਡੈਡੀ ਨੂੰ ਕਿਹਾ ਤੂੰ ਵੀ ਇਹ ਜੀ ਲਈ।
ਇਹ ਮੋਹ ਲਿਆਊਗਾ ਡੈਡੀ ਥੋੜੇ ਜਿਹੇ ਮੋਟੇ, ਪੈਠ ਇਹ 'ਚ ਪੈਠ ਆਉਣਗੇ ਮੈਨੂੰ ਲੱਗਦਾ।
ਹੂੰ, ਮੋਟਾ ਅੰਦਰੋਂ।
ਨਹੀਂ ਮੋਟਾ ਦਾ
ਵੱਡੇ ਲਿਆ ਪੂਰੇ ਰਾਉਂਡ ਦੇ
ਹੂੰ
ਥੱਲੋਂ ਰਬੜ ਦੇ ਆ, ਉੱਤੇ ਤਾਂ ਕੱਪੜਾ ਹੀ ਹੈ। ਆਹ ਤਾਂ ਛੇ ਨੰਬਰ ਹੀ ਹੈ।
ਖੁੱਲਾ ਪੂਰਾ।
ਹੂੰ ਖੁੱਲਾ।
ਹੈਂ ਗਾਂਹ ਨੂੰ ਵੀ ਆ ਜਾਣ, ਇਹ ਟੁੱਟਦੇ ਨਹੀਂ। ਹੁਣ ਤਾਂ ਮੌਕਾ ਆ ਲਿਆ ਇੱਕ ਦੇਖ ਮੰਨਦਾ। ਲਓ ਜੀ,
ਸੱਤ ਨੰਬਰ ਹੈ।
ਇੱਕ ਆ ਲਿਆ ਬਾਹਰ ਅੰਦਰ ਪਾਉਣ ਨੂੰ ਤਾਂ ਇਹਦੇ ਕੋਲ ਸੀਗਾ।
ਹੈਂ?
ਓਏ ਲਵੇੜ ਨਾ। ਲਓ ਜੀ, ਆ ਚੈੱਕ ਕਰੋ, ਮੁੰਡਾ ਅੱਜ ਖਰਚਾ ਕਰਿਆ ਹੈ ਭਾਈ। ਹੁਣ ਆ ਕੰਮ ਕਰਿਆ ਕਰੀ ਤੇ ਵਧੀਆ ਸਕੂਲ ਦਾ ਆ ਕੇ ਪੜ੍ਹ ਲਿਆ ਕਰੀ, ਠੀਕ ਹੈ? ਠੀਕ ਹੈ, ਬੋਲ ਬਈ।
ਠੀਕ ਹੈ।
ਓਏ ਇੱਕ ਆ ਲਿਆ ਗਰਮ ਸੂਟ ਛੱਤੀ ਨੰਬਰ।
ਸਕੂਟਰੀ ਨੇ ਚੜਾ ਤਾ ਪਾਲਾ ਦੋ ਦਿਨ ਠੀਕ ਹੁਣ ਚੱਲ ਹੈ।
ਹੂੰ ਹਾਂ ਸਹੀ ਗੱਲ ਹੈ।
ਆਹ ਤਾਂ ਫੀਤੇ ਦਾ ਨਿਕਲੇ ਵੱਡੇ।
ਲਾਉਣੇ ਪੈਣਗੇ।
ਤੇ ਇਹ ਸੈੱਟ ਕਰਨੇ ਪੈਣਗੇ, ਇਹ ਸਕੂਲ 'ਚ ਵੀ ਪੈ ਜਾ ਕਰਨਗੇ ਹਨਾ, ਕਾਲਾ ਹੀ ਹੈ। ਜਰਾਬਾਂ ਲਿਆਇਆ ਜੀ ਦੋ ਜੋੜੇ, ਚਿੱਟੀਆਂ ਤੇ ਬਲੈਕ ਨਾਈਕੀ ਦੀਆਂ।
ਲੈ ਇੱਕ ਬਲੈਕ, ਮੈਂ ਇਹਨੂੰ ਆਖਿਆ ਸੀ, ਮੈਂ ਕਿਹਾ ਬਲੈਕ ਦੇ ਥੱਲੇ ਨਾ ਤਾਂ ਉਹ ਲਿਆਉਂਦਾ ਟੀ-ਸ਼ਰਟ ਚਿੱਟੀ ਹਨਾ, ਕਿੱਡੀ ਸੋਹਣੀ ਲੱਗਦੀ ਹੈ ਥੱਲੋਂ ਦੀ ਪਾਈ ਵਧੀਆ। ਇੱਕ ਹੈਗੀ ਇਹਦੇ ਕੋਲ, ਇੱਕ ਹੋਰ ਲਿਆਉਂਦਾ।
ਫਿਰ ਤੂੰ ਪਹਿਲਾਂ ਤਾਂ ਕਿਹਾ ਨਹੀਂ।
ਮੈਨੂੰ ਕੀ ਪਤਾ ਸੀ ਬਲੈਕ ਦੋ ਹੈ ਕਿ ਦੋ ਹੈ।
ਕਿੰਨੀ ਆ? ਮੋੜ ਆਵਾਂਗੇ, ਇੱਕ ਰੱਖ ਲਾਂਗੇ।
ਚੱਲ ਰੱਖ ਲੈ ਦੋਨੇ ਹੁਣ, ਜੇ ਤੇਰਾ ਚਿੱਤ ਮੰਨਦਾ ਤਾਂ ਵੀ ਟੀ-ਸ਼ਰਟ ਲਿਆਉਣ ਨੂੰ ਫਿਰ ਤਾਂ ਲੈ ਆ, ਜੇ ਤੈਨੂੰ ਲੱਗਦਾ ਵੀ ਬਲੈਨਾ ਹੀ ਠੀਕ ਹੈ।
ਹੈਂ? ਲਿਆਉ।
ਹੂੰ ਉੱਥੋਂ ਦੇਖੋ ਦੇਖ ਲਓ। ਲਓ ਜੀ ਬਸ ਮੈਂ ਵੀ ਭਾਂਡੇ ਮਾਂਜ ਤੇ
ਆ ਘਰੇ ਪਾਉਣ ਵਾਸਤੇ
ਹਾਂ।
ਨਾਲ ਸਕੂਲ ਪੈ ਜਾਣਗੇ, ਨਾਲ ਘਰੇ
ਨਹਾ ਕੇ ਪਾਉਣਾ ਮੈਂ।
ਪਾ ਲੈਣਾ ਨਾਲ। ਮੈਂ ਦਾਲ ਚੀਰਦੀ ਹਾਂ। ਲੈ ਭਾਈ ਤੇਰਾ ਸਮਾਨ ਖਰਚਾ ਮੁੰਡਿਆ।
ਪ੍ਰਾਈਜ਼ ਨਹੀਂ ਦੱਸਣਾ ਹੁੰਦਾ।
ਪ੍ਰਾਈਜ਼ ਤਾਂ ਦੱਸਣਾ ਹੀ ਨਹੀਂ, ਪ੍ਰਾਈਜ਼ ਦੱਸਤਾ ਤਾਂ ਤੇਰਾ ਪਿਓ ਆਏ ਫਟੂਗਾ ਪਟਾਕੇ ਵਾਂਗੂ। ਰੇਟ ਦੱਸਤਾ ਤਾਂ ਜੇ।
ਤੂੰ ਪਹਿਲਾਂ ਹੀ ਦੱਸੀ ਜਾਂਦੀ ਆ, ਬਾਹਲੇ ਦੇ ਆਏ ਆ।
ਨਾ ਨਾ
ਇਹ ਲਵਾਤਾ ਤੂੰ ਪੰਜਾਹ ਹਜ਼ਾਰ।
ਸਹੀ ਗੱਲ।
ਇਹਦੇ ਇਹਦੇ ਸੰਤਾਲੀ ਲੱਗਿਆ।
ਅੱਜ ਮੈਂ ਉੱਥੇ ਟੋਏ ਚੋਂ ਪਾਣੀ ਕੱਢੀ ਜਾਵਾਂ, ਮੈਂ ਕਰੀ ਜਾਵਾਂ ਜੇ ਜਸ਼ਨਾ ਸਕੂਟਰੀ ਦਾ ਨਾਂ ਕਰਦਾ ਵਾਲਾ ਵੀ ਮੈਂ ਲਿਆਉਣੀ ਆ, ਮੈਂ ਕਿਹਾ ਨਹਾਉਣ ਵਾਲਾ ਪੈ ਜਾਂਦਾ ਆਪਣਾ, ਨਾਲੇ ਮੇਰਾ ਗੰਦੇ ਪਾਣੀ ਤੋਂ ਖੜਾ ਛੁੱਟ ਜਾਂਦਾ। ਫਿਰ ਮੈਂ ਕਿਹਾ ਚੱਲ ਚੀਜ਼ ਹੀ ਬਣੀ ਆ, ਗਾਂਹ ਨੂੰ ਅਗਲੇ ਸਾਲ ਪਾ ਲਾਂਗੇ ਨਹਾਉਣ ਵਾਲਾ ਕਿ ਨਹੀਂ।
ਜਾਂਦਾ ਫਿਰ ਝੁੰਡਾ ਨਾਲ ਹੀ ਇਹ ਤੇ।
ਹੂੰ ਝੂਟਾ ਨਾ ਲਵਾਂ।
ਹਾਂ, ਫਿਰ ਤਾਂ ਮੰਨੀਏ।
ਹੂੰ ਫਿਰ ਆਹ ਦਾ ਡੱਬਾ ਰਸੋਈ ਕਰ ਦਿੰਦੇ ਆ, ਇਹ ਤਾਂ ਪਾਉਣਾ ਹੀ।
ਹੂੰ।
ਚੱਕ ਭਰਾਈ ਆ ਪਿਆ।
ਡੱਬਾ ਰੱਖਦੀ ਹੂੰ।
ਕੀ ਕਰਨੇ ਆ ਪੁੱਤ ਡੱਬੇ, ਚੂਹੀਆਂ ਵੜੀ ਜਾਂਦੀਆਂ ਮੁੜ ਕੇ।
ਚੱਲ ਫਿਰ।
ਲੈ ਭਰਾਵਾ ਕੰਮ ਕਰਦੀ ਆ ਮੈਂ ਤਾਂ, ਨਹਾ ਕੇ ਪਾ ਲਾ ਬੂਟ।
ਪਾਉਣਾ ਨਵੀਆਂ।
ਲਓ ਜੀ ਆਪਾਂ ਚੀਰਤੀ ਸਬਜ਼ੀ, ਬਸ ਲਸਣ ਗੰਢਾ ਛਿੱਲ ਕੇ ਤੇ ਮਸਾਲਾ ਰਗੜ ਕੇ ਰੱਖ ਦੂੰਗੀ ਕਿਰਾਂ, ਫੇਰ ਧਾਰਾਂ ਧੂਰਾਂ ਕੱਢ ਕੇ ਫੇਰ ਧਰੂੰਗੀ ਦਾਲ ਸਬਜ਼ੀ। ਤੇ ਇੱਧਰ ਆਪਣਾ ਜਸ਼ਨ ਆ ਗਿਆ ਨਹਾ ਕੇ, ਨਵੇਂ ਬੂਟਾਂ ਦੇ ਚਾਅ ਚ ਅੱਜ ਮੁੰਡਾ ਟਾਈਮ ਨਾਲ ਹੀ ਨਹਾ ਲਿਆ। ਜਰਾਬਾਂ ਜਰੂਬਾਂ ਪਾ ਕੇ ਹੋਈ ਜਾਂਦਾ ਰੈਡੀ।
ਪਿੰਡੇ ਨਾ ਪਿੰਡੇ ਨਾ।
ਹੈ ਉਹ ਹੀ ਪਾਉਂਦਾ ਜਾਂ ਇੱਥੇ ਹੀ ਘਰੇ ਹੀ। ਮੱਖੀਆਂ ਹੀ ਬਾਹਲੀਆਂ ਆਪਣੇ ਦਾ ਇੱਥੇ ਮਖਿਆਲ ਲੱਗਿਆ ਪਿਆ ਨਾ,
ਹੂੰ।
ਡੂਮਣੇ ਮਖਿਆਲ ਦੀਆਂ। ਚਾਹ ਜੇ ਚਾਹ ਚੂ ਪੁਣਦੇ ਆ ਤਾਂ ਉਦੋਂ ਫਿਰ ਭਾਂਡੇ ਮਾਂਜਦੇ ਆ ਟੂਟੀ ਤੇ ਇੰਨੀਆਂ ਮੱਖੀਆਂ ਲੱਗੀਆਂ ਪਈਆਂ ਹੁੰਦੀਆਂ, ਕੋਈ ਹਾਲ ਨਹੀਂ ਮੱਖ ਖਾਨੇ ਦਾ।
ਅੱਜ ਗੰਢੇ ਬੋਲੇ ਦੋ ਸੌ ਰੁਪਏ ਦੇ ਦੋ ਕਿਲੋ ਹਨਾ ਜਸ਼ਨ,
ਹੂੰ।
ਦੋ ਸੌ ਦੇ।
ਸਾਢੇ ਚਾਰ ਕਿਲੋ। ਬਾਹਲੇ ਮਹਿੰਗੇ ਹੋ ਗਏ ਗੰਢੇ ਆਪਣੇ ਤਾਂ। ਆਹ ਨਿੱਕੇ ਨਿੱਕੇ ਨਾ ਕਿਰਾਂ ਟਪਾ ਲਓ ਦੋ ਤਿੰਨ ਮਹੀਨੇ, ਫਿਰ ਸਸਤੇ ਹੋ ਜਾਣਗੇ।
ਕਿਉਂ ਤੋਂ ਸੀਜ਼ਨ ਆ ਜਾਊਗਾ।
ਹੋਰ ਗੰਢੇ ਆ ਜਾਂਦੇ ਫਿਰ ਸ਼ਾਇਦ, ਹੋਰ ਆ ਜਾਂਦੇ ਆ ਜਾਂਦੇ
ਕਸੇ ਤਾਂ ਗਏ। ਪੀਤੇ ਕਸੇ ਤਾਂ ਗਏ ਨਹੀਂ।
ਆਪਣੇ ਹੋ ਜਾਣਗੇ ਫਿਰ ਤਾਂ।
ਐਂ ਕਿਵੇਂ ਬਣਦਾ?
ਨਹੀਂ ਪਤਾ
ਹੂੰ
ਕਿਸੇ ਨੂੰ ਹਿਸਾਬ ਹੈ ਨਹੀਂ ਮੇਰੇ ਬੰਦੇ ਦਾ। ਥੱਲੇ
ਉੱਤਰ ਗਿਆ।
ਕਿੰਨੇ ਕੁ ਖੁੱਲੇ ਆ ਹੋਰ?
ਆਹ ਫੁੱਲੀ ਜੀ ਹੈ।
ਹੌਲੇ ਵਾਲੇ ਆ,
ਬਹਿੰਦੇ ਆ ਥੱਲੇ ਨੂੰ।
ਹੌਲੇ ਵਾਲੇ ਆ।
ਹੈਂ?
ਲਾਵਾਂ? ਸਹੀ ਹੈ।
ਪੈਰ ਤਾਂ ਗਾਂਹ ਅੰਦਰ ਲੱਗਿਆ ਹੋਇਆ ਜਮਾਂ। ਹੂੰ।
ਉਹ ਵੀ ਵਧੀਆ ਹੈ।
ਮੈਂ ਸਹੀ ਹੈ ਨੇ।
ਆਹ ਅੰਗੂਠੇ ਆਹ।
ਹਾਂ, ਦੇਖੋ।
ਕੀ ਇਹਦਾ ਪਾਪਾ ਦੁਕਾਨ ਤੇ ਜਾਣ
ਜਾਊਗਾ।
ਜਾਣਗੇ?
ਹੂੰ, ਜਾਊਂਗਾ।
ਤੂੰ ਤਾਂ ਨੀ ਜਾਂਦਾ? ਜਾਊਂਗਾ।
ਖੀਰ ਖਾ ਕੇ ਆਊਂਗਾ।
ਠੀਕ ਆ। ਤੜਕੇ ਫਿਰ ਸਕੂਲ ਵੀ ਜਾਣਾ, ਜਾਂ ਤਾਂ ਟਾਈਮ ਨਾਲ ਆ ਜਿਓ ਉਹਦੀ। ਹੂੰ
ਹੂੰ।
ਜਾਂ ਤਾਂ ਟਾਈਮ ਨਾਲ ਆ ਜਿਓ ਭਾਈ।
ਆ ਬੋਟੀ ਜੀ ਦਾ ਕੰਮ ਹੀ ਨਹੀਂ ਲੈਂਦੇ ਹੁਣ ਤੁਸੀਂ।
ਕਿਹੜੀ ਵਧੀਆ?
ਉਹ ਜਿਹੜੀ ਪਈ ਆ ਫਲਾਪੇ।
ਇਹ ਇਹ ਤੰਦੂਰ ਵੇਲੇ ਉਦੋਂ ਰੋਟੀਆਂ ਧਰਦੇ ਹੁੰਦੇ ਸੀ ਇਹ ਚ, ਹੁਣ ਬਸ ਪਕਾ ਪਕਾ ਕੇ ਡੱਬਿਆਂ 'ਚ ਧਰ ਦਿੰਦੇ ਨਾਲ ਦੀ ਨਾਲ।
ਹੂੰ। ਕਿਉਂ ਤੰਦੂਰ ਵਾਲੀਆਂ ਇਹਦੇ ਚ ਧਰਦੇ ਸੀ?
ਉਹ ਤਾਂ ਫਿਰ ਉਹ ਹੋ ਜਾਂਦੇ ਸੀ, ਕੋਲੇ ਕੂੜੇ ਆ ਜਾਂਦੇ ਨਾਲ ਕਈ ਵਾਰੀ ਅੱਗ। ਹੂੰ ਝਾੜ ਝਾੜ ਕੇ ਇਹ 'ਚ ਫਿਰ ਡੱਬੇ 'ਚ ਪਾ ਦਿੰਦੇ ਸੀ। ਲਓ ਜੀ, ਬਸ ਮਸਾਲਾ ਰਗੜਦੀ ਆਂ ਤੇ ਬਸ ਹੁਣ ਠੰਡ ਕਾਹਦੀ ਆ ਗਈ ਨਾ, ਹੁਣ ਹੱਥ ਪੈਰ ਹੋਰ ਹੀ ਹੋ ਜਾਂਦੇ ਖੁਸ਼ਕ ਜੇ। ਤੇ ਆਪਾਂ ਹੋਰ ਤਾਂ ਕੋਈ ਨੀ ਵੈਸਲੀਨ ਬੂਸਲੀਨ ਵਰਤਦੇ, ਆਪਾਂ ਤਾਂ ਬਸ ਖੋਪੇ ਦਾ ਤੇਲ ਹੀ ਲਾਉਂਦੇ ਹੁੰਦੇ। ਤੂੰ ਲਾਇਆ? ਲਾਇਆ ਕਰ, ਮੂੰਹ ਤੇ ਲਾ ਲਿਆ ਕਰ, ਨਹੀਂ ਇੱਥੋਂ ਆਹ ਚੀਜ਼ ਗੱਲਾਂ ਪਾਟ ਜਾਣਗੀਆਂ ਫਿਰ ਮੱਚ ਮੱਚਣਗੀਆਂ। ਹੁਣ ਨਹਾ ਲਿਆ ਤਾਂ ਹੁਣ ਖੋਪੇ ਦਾ ਤੇਲ ਲਾ ਲਾ। ਉੱਥੇ ਮੈਂ ਧੁੱਪੇ ਧਰਿਆ ਸੀਗਾ, ਖੁਰਿਆ ਪਿਆ।
ਲਾ ਲੂੰਗਾ ਕੱਲ ਤੋਂ।
ਕੌਲਾ ਕੱਲ ਤੋਂ ਲਾ ਲੂੰਗਾ ਨਾ। ਲਾ ਲਾ ਹੁਣੀ, ਕੀ ਕੌਲ ਹੈ।
ਹੂੰ।
ਹੋਰ
ਹਿਚਕੀ ਲੱਗ ਗਈ।
ਕਿਵੇਂ?
ਹਿਚਕੀ।
ਪਾਣੀ ਪੀ ਲੈ। ਲੂਣ ਚੱਕ ਕੇ ਲਿਆਇਆ ਕਿਸੇ ਦਾ?
ਹੈ?
ਲੂਣ ਚੱਕ ਕੇ ਲਿਆਇਆ ਕਿਸੇ ਦਾ?
ਮੈਂ ਕਿਹਾ ਕਿਸੇ ਨੂੰ ਨੂਨ ਚੱਕੂ।
ਚੱਕ ਕੇ ਲਿਆਇਆ।
ਮੰਨ ਜਾ।
ਲਿਆਇਆ ਚ ਲੂਣ ਚੱਕ ਕੇ ਲਿਆਇਆ ਕਿਸੇ ਦਾ?
ਖਾਧਾ ਹੋਊਗਾ ਕਿਸੇ ਦਾ ਚੱਕ ਕੇ।
ਕਿਸੇ ਦਾ ਚੱਕ ਕੇ ਖਾਧਾ ਹੋਊਗਾ। ਗਿਆ ਸੀ ਪਿੰਡ, ਹੁਣ ਖਾ ਕੇ ਆਇਆ ਹੋਏਗਾ ਦੁਕਾਨ ਤੇ।
ਘਰੇ ਗਿਆ ਹੋਏਗਾ।
ਮਾਸੀ ਕਾ ਖਾ ਕੇ ਆਇਆ ਹੋਏਗਾ ਨੂਣ। ਹੂੰ।
ਨਾ ਵੀ ਮੈਂ ਸਿੱਧਾ।
ਆ ਹੁਣ ਖਾਧਾ ਹੋਊਗਾ ਮਗਰੋਂ। ਫਾੜੀ ਰਹਿ ਗਈ ਜਿਹਦੇ ਕੋਲ ਮਰੂਦ। ਖਾਧਾ ਹੈ। ਆ ਅੱਛੀ ਨਿਕਲੀ ਜਾਂਦੀ ਹੈ।
ਹਾਂ।
ਹਾਂ,
ਬਸ ਸਿੱਧਾ ਦੁਕਾਨ ਤੇ ਗਏ ਸੀ।
ਸਿੱਧੇ ਦੁਕਾਨ ਤੇ।
ਹੂੰ।
ਕਿਹਦੇ ਲੈ?
ਮਨੀਸ਼ ਕਿਉਂ?
ਕਿੰਨੇ?
ਆਹ ਥੋੜੀ ਨਾ ਦੱਸਣਾ।
ਇਹ ਨੀ ਦੱਸਦਾ ਹੀ ਨਹੀਂ, ਕਹਿੰਦਾ ਡੈਡੀ, ਕਹਿੰਦਾ ਡੈਡੀ ਨੂੰ ਦੱਸੀ ਨਾ, ਮੰਮੀ ਆਦਾ ਲੜੂਗਾ।
ਦਸ ਹਜ਼ਾਰ ਰੁਪਈਆ ਹਜ਼ਾਰ ਤੋਂ ਘੱਟ ਤਾਂ ਲਾ ਕੇ ਨਹੀਂ ਆਇਆ। ਹਾਂ, ਬੂਟਾ ਬੂਟਾ ਨਿਕਲਿਆ।
ਆ ਦੋ ਹਜ਼ਾਰ ਤੋਂ ਥੱਲੇ ਥੱਲੇ ਆ ਬਸ।
ਰੁਪਈਆ ਤੂੰ ਪੰਦਰਾਂ ਸੋਲਾਂ ਸੌ ਲਾ ਕੇ ਆਇਆ।
ਪੰਦਰਾਂ ਸੌ ਲਾ ਕੇ ਆਇਆ।
ਮੈਂ ਤੈਨੂੰ ਦੱਸਦਾ, ਮੈਂ ਪੰਦਰਾਂ ਸੋਲਾਂ ਸੌ ਲਾ ਕੇ ਆਇਆ, ਮੈਂ ਦੇਖ ਕੇ ਸਮਾਨ। ਇੰਨੇ ਦਾ ਕੰਮ ਕਰਦਾ ਨਾ।
ਹਾਂ।
ਪੜੂਗਾ ਮੇਰਾ ਪੁੱਤ, ਨੌਕਰੀ ਲੱਗੂਗਾ ਪੜ੍ਹ ਕੇ, ਸਿਆਣਾ ਨਿਕਲੂਗਾ ਸਿਆਣਾ। ਲਓ ਜੀ, ਬਸ ਆਪਾਂ ਧਾਰਾਂ ਕੱਢ ਲਈਏ, ਧਾਰਾਂ ਕੱਢ ਕੇ ਸਬਜ਼ੀ ਬਣਾਉਂਗੀ। ਬਸ ਤੁਸੀਂ ਆਖੋਗੇ ਰੋਜ਼ ਹੀ ਲੱਗ ਜਾਂਦੀ ਐ, ਇਸ ਵੇਲੇ ਤਾਂ ਜਿੱਦਾਂ ਨਾ ਬਸ ਆ ਹੀ ਜਾਂਦਾ ਮਾੜੇ ਜਿਹੇ ਨਾਲ ਹੀ। ਹੁਣ ਹਨੇਰਾ ਹੋ ਜਾਊਗਾ, ਸਾਢੇ ਪੰਜ ਵਜੇ ਨਾ, ਹਜੇ ਪੰਜ ਵਜੇ ਆ।
ਉਹ ਵੀ ਪਾ ਕੇ ਦੇਖਣੇ ਸੀ ਮੰਮੀ।
ਸਿੱਟੇ ਦੇਖ ਲੈਂਦਾ। ਉਹ ਸੱਤ ਨੰਬਰ ਆ ਨਾ, ਇਹ ਛੇ ਆ।
ਹੂੰ।
ਫਿਰ ਜਿਹੜੇ ਉਹ ਲਿਆਂਦੇ ਆ ਤੇਰੇ, ਉਹ ਮੈਂ ਪਾ ਲਿਆ ਕਰੂੰਗੀ। ਇਹ ਨਹੀਂ, ਜਿਹੜੇ ਦੂਜੇ ਆ।
ਕਿਉਂ? ਹਾਂ, ਮਲਾਈ ਸੀ ਮੰਮੀ ਉੱਤੇ ਉੱਤੇ ਇਹਦੇ।
ਹਮ ਜਦੋਂ ਆਏ ਥੋੜੀ ਥੋੜੀ ਅੱਗ ਤੇ ਕੱਢਦਾ ਨਾ, ਉਦੋਂ ਵਧੀਆ ਮਲਾਈ ਆ ਜਾਂਦੀ, ਫਿਰ ਘਿਓ ਆਉਂਦਾ ਵਧੀਆ। ਪਹਿਲਾਂ ਤਾਂ ਜਿਹੜਾ ਦਿਨ ਵਾਲਾ ਹੁੰਦਾ, ਉਹ ਚੋਂ ਕਰੀਮ ਲਾ ਕੇ ਰੱਖ ਲੈਂਦੇ ਆਪਾਂ। ਤੜਕੇ ਜਦੋਂ ਮਧਾਣੀ ਦੁੱਧ ਮੇਰਾ ਆਹ ਲਾਉਣੇ ਆ, ਉਦੋਂ ਪਾ ਦਿੰਦੇ ਕਰੀਮ, ਫਿਰ ਵਧੀਆ ਘਿਓ ਆ ਜਾਂਦਾ। ਮਾੜੀ ਮਾੜੀ ਅੱਗ ਤੇ ਕੜੀ ਜਾਵੇ ਨਾ, ਸੰਘਣੀ ਜਿਹੀ ਮਲਾਈ ਆ ਜਾਂਦੀ, ਫਿਰ ਵਾਹਵਾ ਆ ਜਾਂਦਾ ਘਿਓ। ਲਓ ਜੀ, ਰਿੜਕਣੇ ਚ ਪਾਤਾ ਆਪਾਂ ਤੇ ਸਬਜ਼ੀ ਮੇਰੀ ਬਣ ਗਈ। ਬਸ
ਆਲੂ ਗੋਭੀ ਖਾਵਾਂਗੇ।
ਆਟਾ ਗੁੰਨਦੀ ਆ ਬਸ ਹੁਣ ਮੈਂ। ਹੁਣ ਦੁੱਧ ਕੱਢ ਜੂਗਾ, ਨਾਲੇ ਆਟਾ ਗੁੰਨਣਾ।
ਮਾੜੀ ਮੰਮੀ ਮੈਨੂੰ ਵੀ।
ਖੰਡ ਨੀ ਮਾੜੀ ਹੁੰਦੀ ਆ ਪੁੱਤ। ਲੈ ਆਹ ਕਾਲਾ ਜਿਹਾ ਕੀ ਲਾ ਰੱਖੇ ਪੈਨ ਦੇਖ ਲੈ।
ਪੰਨੇ ਚਲਾਏ ਆ ਦੇਖ ਕੇ ਜਲਦੇ ਵੀ ਹੈ ਕਿ ਨਹੀਂ।
ਚੱਲਦੇ ਹੋਣਗੇ ਪੈਨ ਤਾਂ, ਜਦੋਂ ਨਵੇਂ ਲਿਆਂਦੇ ਆ। ਦੋ ਪੈਨ ਮੰਗਾਏ, ਇੱਕ ਕਾਪੀ।
ਲਓ ਜੀ, ਬਸ ਆਟਾ ਗੁੰਨ ਲਿਆ। ਤੁਸੀਂ ਰੋਟੀ ਖਾਓਗੇ ਘਰੇ
ਦੇਖਾਂਗੇ।
ਕਿ ਦੁਕਾਨ ਵਾਲਿਆਂ ਦੀ ਖਾਓਗੇ? ਮਾਸੀ ਕੇ ਤਾਂ ਸਾਰੇ ਜਾਣੇ ਕੋਲੇ ਆ ਫਿਰ ਉਹਨਾਂ ਦੇ ਘਰ ਦੇ। ਕਰਨ ਲੱਗ ਜਾ ਭਰਾਵਾ, ਆਟਾ ਗੁੰਨ ਲਾ ਮੈਂ। ਲਾ ਕੇ ਥੋੜਾ ਟਾਈਮ ਹੀ ਆਉਣਗੇ,
ਕਿਉਂ?
ਘੰਟਾ ਕੀ
ਦੋ ਘੰਟੇ ਤਾਂ ਲਾਉਣੇ ਚਾਹੀਦੇ ਆ।
ਘਰ ਦਾ ਪੰਗਾ ਫਿਰ।
ਇਹ ਵੀ ਹੈ। ਪਿੰਡ 'ਚ ਰਾਤ ਨੂੰ ਕੋਈ ਘਰ ਆਈ ਸਾਡੇ ਤੇ ਕੋਈ ਨਾ ਹੋਵੇ, ਜਿੰਦਾ ਲਾ ਕੇ ਵਗ ਜਾਓ, ਫਿਰ ਵੀ ਡਰ ਲੱਗਦਾ ਕੋਈ ਲੈ ਨਾ ਜਾਵੇ ਕੋਈ ਚੀਜ਼।
ਚੱਕ ਭਾਈ, ਦੁੱਧ ਹੋ ਗਿਆ ਆਪਣਾ।
ਐਤਵਾਰ ਕਿੱਦੇ ਆ?
ਕੱਲ ਨੂੰ ਸ਼ੁੱਕਰਵਾਰ, ਪਰਸੋਂ ਸ਼ਨੀਵਾਰ, ਚੌਥੇ। ਹੂੰ ਸਕੂਟਰੀ ਚਲਾਉਣੀ ਆ ਆਪਦੇ ਘਰੇ ਰਹਿ ਕੇ।
ਹੂੰ।
ਹੂੰ ਲਓ ਜੀ, ਕੰਮ ਧੰਦਾ ਨਿਬੇੜ ਲਿਆ ਏ ਟੂ ਜ਼ੈਡ ਸਾਰਾ ਬਸ। ਤੇ ਮੈਂ ਜਸ਼ਨ ਦੀ ਵਰਦੀ ਵੁਰਦੀ ਸਕੂਲ ਵਾਲੀ ਡਰੈਸ ਕਰਕੇ ਹਟੀ ਹਾਂ ਪ੍ਰੈਸ, ਤੇ ਫਿਰ ਮੈਂ ਮੇਰਾ ਫੋਨ ਚਾਰਜ ਲਾ ਰੱਖਿਆ ਸੀ। ਮੈਂ ਕਿਹਾ ਚੱਲ ਹੁਣ ਫੇਰ, ਮੈਂ ਕਿਹਾ ਥੋੜ੍ਹਾ ਚਿਰ ਹੋਰ ਹੋ ਜਾਣ ਦੇ, ਮੈਂ ਕਿਹਾ ਚੱਲ ਫੋਨ ਚਾਰਜ, ਮੈਂ ਕਿਹਾ ਉਹਨੇ ਮੈਂ ਵਰਦੀ ਵੁਰਦੀ ਪ੍ਰੈਸ ਕਰਦੀ ਹਾਂ, ਮੈਂ ਕਿਹਾ ਜਦੋਂ ਜੰਮ ਪੈਣਾ ਹੋਇਆ ਉਹਦੀ ਪੱਟੂ ਚਾਰਜ ਤੋਂ। ਤੇ ਚਲੋ ਜੀ, ਤੇ ਇਸੇ ਦੇ ਨਾਲ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਇੱਥੇ ਐਂਡ। ਤੇ ਜਸ਼ਨ ਦੇ ਡੈਡੀ ਉਹ ਵੀ ਪਏ ਆ, ਤੇ ਜਸ਼ਨ ਤੇ ਜਸ਼ਨ ਦਾ ਦਾਦਾ ਯਾਨੀ ਕਿ ਡੈਡੀ ਉਹ ਗਏ ਦੀਵਾਨ ਤੇ। ਕਹਿੰਦੇ ਸੀ ਥੋੜ੍ਹਾ ਟਾਈਮ ਹੀ ਲਾ ਕੇ ਆਵਾਂਗੇ, ਅੱਧਾ ਘੰਟਾ ਹੀ, ਥੋੜ੍ਹਾ ਚਿਰ ਕਹਿੰਦੇ ਚਲੋ। ਤੇ ਬਸ ਜੀ, ਬਸ ਅਸੀਂ ਵੀ ਨੌ ਨੌ ਸਾਢੇ ਨੌ ਵਜੇ ਤੱਕ ਫੋਨ ਫਾਨ ਦੇਖਾਂਗੇ, ਫਿਰ ਉਦੋਂ ਤੱਕ ਆ ਜਾਣਗੇ। ਤੇ ਚਲੋ ਜੀ, ਇਸੇ ਦੇ ਨਾਲ ਵੀਡੀਓ ਦਾ ਵੀ ਕਰਦੇ ਹਾਂ ਆਪਾਂ ਇੱਥੇ ਐਂਡ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਬਾਕੀ ਕਮੈਂਟ ਕਰਕੇ ਦੱਸ ਦਿਓ ਜੀ ਜੇ ਕੋਈ ਵੀਡੀਓ ਦੇ ਵਿੱਚ ਆਪਾਂ ਨੂੰ ਤੁਹਾਨੂੰ ਕੁਛ ਗਲਤ ਲੱਗਦਾ ਜਾਂ ਜਿਵੇਂ ਵੀ ਲੱਗਦਾ, ਤੁਸੀਂ ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਆ ਕਰੋ। ਤੇ ਬਾਕੀ ਜੀ ਜਿਵੇਂ ਆਪਣੇ ਸੋਲਾਂ ਸੌ ਸਬਸਕ੍ਰਾਈਬਰ ਹੋ ਗਏ, ਪਲੀਜ਼ ਸਾਰੇ ਜਣੇ ਵੀਡੀਓ ਨੂੰ ਦੇਖਿਆ ਕਰੋ। ਜਿੰਨੇ ਇੰਨੇ ਸਬਸਕ੍ਰਾਈਬਰ ਹੋ ਰਹੇ ਆਪਣੇ, ਇੰਨੇ ਵਿਊ ਨਹੀਂ ਆਉਂਦੇ। ਪਲੀਜ਼ ਸਾਰੇ ਜਣੇ ਵੀਡੀਓ ਨੂੰ ਦੇਖ ਲਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਲਾਈਕ ਸਾਰੇ ਜਣੇ ਕਰਿਆ ਕਰੋ। ਤੇ ਬਾਕੀ ਜੀ ਬਸ ਕਰਦੇ ਆ ਹੁਣ ਲਾਈਟਾਂ ਬੰਦ, ਕੁਛ ਨਹੀਂ ਦੀਂਦਾ।
ਲਓ ਜੀ, ਸਮਾਨ ਸੱਲਾ ਸਾਰਾ ਸਾਂਭਤਾ ਤੇ ਕੁਰਸੀ ਰਹਿ ਗਈ ਬਾਹਰ ਆ ਆਪਣੀ, ਟੀਨਾਂ ਥੱਲੇ ਧਰ ਦਿੰਦੇ ਇਹਨੂੰ। ਤੇ ਲਾਈਟਾਂ ਲੂਟਾਂ ਜੀ ਇੱਕ ਉਹ ਚੱਲੀ ਜਾਊਗੀ ਬਾਹਰਲੀ ਪਸ਼ੂਆਂ ਵਾਲੀ ਲਾਈਟ, ਉਹ ਚੱਲੀ ਜਾਊਗੀ। ਆਹ ਕਰ ਦਾਂਗੇ ਬੰਦ। ਤੇ ਪਸ਼ੂਆਂ ਨੂੰ ਵੀ ਤੂੜੀ ਤਾੜੀ ਪਾ ਕੇ ਰੱਖਤੀ ਤੇ ਸੰਨੀ ਵਗੈਰਾ ਤੜਕੇ ਰਲਾਵਾਂਗੇ। ਤੇ ਲਓ ਜੀ, ਆਹ ਕਰ ਦਾਂਗੇ ਬੰਦ। ਹੋਰ ਸਾਰੇ ਤੌਲਗੇ ਵਗੈਰਾ, ਮੈਂ ਮੇਰਾ ਤੇ ਜਸ਼ਨ ਦੇ ਡੈਡੀ ਦਾ ਤੌਲਗਾ ਹੁੰਦਾ ਬਾਹਰ, ਕਿਉਂਕਿ ਅਸੀਂ ਲੇਟ ਨਹਾਉਣੇ ਆ। ਡੈਡੀ ਵੀ ਸੁਨੇਹਾ ਨਹਾਉਂਦੇ ਆ, ਜਸ਼ਨਾ ਵੀ ਸੁਨੇਹਾ ਨਹਾਉਂਦਾ, ਸਕੂਲ ਜਾਂਦਾ। ਸਾਡੇ ਤਾਂ ਬਾਹਰ ਹੀ ਹੁੰਦੇ ਆ, ਅਸੀਂ ਇਹ ਨਹੀਂ, ਮੈਂ ਲਾਉਂਦੀ ਨਹੀਂ ਹੁੰਦੀ। ਤੇ ਜਦੋਂ ਹੁਣ ਬਾਕੀ ਧੁੰਦ ਪੈਂਦੀ ਨਹੀਂ, ਹੁਣ ਤਾਂ ਤਿੰਨ ਚਾਰ ਦਿਨ ਹੋ ਗਏ ਜਮਾਂ ਵੀ ਧੁੰਦ ਨਹੀਂ ਹੁੰਦੀ। ਤੇ ਬਾਕੀ ਜੀ ਕਰਦੇ ਹਾਂ ਆਪਾਂ ਵੀਡੀਓ ਦਾ ਇੱਥੇ ਐਂਡ। ਕੀ ਟਾਈਮ ਹੋ ਗਿਆ ਓਏ? ਟਾਈਮ
ਸੱਤ ਆ ਜੀ।
ਸੱਤ ਵੱਜ ਗਏ ਸਹੀ, ਸਾਰਾ ਕੰਮ A to Z ਸੱਤ ਵਜੇ ਨਿਬੜਿਆ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ। ਤੇ ਪਲੀਜ਼ ਚੈਨਲ ਨੂੰ ਕਰ ਲਓ ਜੀ subscribe ਜਿਹੜੇ ਪਹਿਲੀ ਵਾਰ ਦੇਖਦੇ ਆ। ਬਾਏ ਬਾਏ ਜੀ।